Sahib bus stand parking.
Battery ਵਾਲਾ auto, e rickshaw, auto, auto. ਇਹ ਬੈਟਰੀ ਆਟੋ, ਈ ਰਿਕਸ਼ਾ, ਆਟੋ, ਦੋ ਜਣੇ parking, auto, e rickshaw.
ਆਈਏ ਆਟੋ ਬੈਟਰੀ ਚੱਲਣਾ ਜੀ, ਆਟੋ, ਆਟੋ ਰਿਕਸ਼ਾ ਬੈਟਰੀ।
ਕਰੋ ਵਾਹਿਗੁਰੂ ਦਰਸ਼ਨ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਏ ਮੇਰੇ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੋ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਕਰੋ ਵਾਹਿਗੁਰੂ ਦੇ ਦਰਸ਼ਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਸਾਹਿਬ। ਹੇ ਮੇਰੇ ਵਾਹਿਗੁਰੂ, ਕਿਰਪਾ ਕਰਿਓ ਵਾਹਿਗੁਰੂ, ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ। ਇਹ ਮੇਰੇ ਬਾਪੂ ਦਾ ਪਰਿਵਾਰ ਬੜਾ ਵੱਡਾ, ਬਾਬਾ ਜੀ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਜੋ ਵਾਹਿਗੁਰੂ ਦੇ ਦਰ ਤੇ ਸੱਚੇ ਦਿਲੋਂ ਆਉਂਦੇ ਨਾ, ਵਾਹਿਗੁਰੂ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ, ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ।
ਦੀਦੀ।
ਵਾਹਿਗੁਰੂ, ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਕਰੋ ਦਰਸ਼ਨ। ਧੰਨ ਧੰਨ ਬਾਬਾ। ਕਰੋ ਵਾਹਿਗੁਰੂ ਸ੍ਰੀ ਰਾਮਸਰ ਸਾਹਿਬ ਜੀ ਦੇ ਦਰਸ਼ਨ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ।
ਕਰੋ ਵਾਹਿਗੁਰੂ ਦਰਸ਼ਨ। ਵਾਹਿਗੁਰੂ, ਵਾਹਿਗੁਰੂ। ਆ ਬੇਰੀ ਦੇ ਦਰਸ਼ਨ ਕਰੋ ਵਾਹਿਗੁਰੂ। ਬੇਰ ਨਿੱਕੇ ਨਿੱਕੇ ਬੇਰ ਲੱਗੇ ਕਿੰਨੇ ਵਾਲੇ, ਵੇਖੋ ਵਾਹਿਗੁਰੂ, ਪੁਰਾਤਨ ਬੇਰੀ ਹੈ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬੇਰੀ। ਵਾਹਿਗੁਰੂ ਕਰ ਕਿਰਪਾ ਬਾਬਾ ਜੀ, ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਿਓ। ਦੇਖੇ ਬੇਰ ਵਾਹਿਗੁਰੂ ਜੀ। ਵਾਹਿਗੁਰੂ। ਭਾਈ ਵਾਹਿਗੁਰੂ ਜੀ ਕਰੋ, ਸ੍ਰੀ ਰਾਮਸਰ ਸਾਹਿਬ ਦੇ ਦਰਸ਼ਨ ਕਰਾਉਣ ਲੱਗੇ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕਰੋ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰਿਓ ਵਾਹਿਗੁਰੂ ਜੀ। ਕਰੋ ਵਾਹਿਗੁਰੂ ਦੇ ਦਰਸ਼ਨ ਬਾਬਾ ਜੀ ਦੇ।
ਕਰੋ ਵਾਹਿਗੁਰੂ ਜੀ, ਰਾਮਸਰ ਸਾਹਿਬ ਦੇ ਦਰਸ਼ਨ। ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ, ਹੁਣ ਗੁਰਦੁਆਰਾ ਸਾਹਿਬ ਦੇ ਕਰਾਉਂਦੇ ਬਿਬੇਕਸਰ ਸਾਹਿਬ ਜੀ ਦੇ ਦਰਸ਼ਨ, ਪਾਤਸ਼ਾਹੀ ਛੇਵੀਂ ਦੇ। ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ।
ਨਹੀਂ, ਨਹੀਂ, ਖਰੀਦਦੇ ਚੱਪਲ।
ਵਾਹਿਗੁਰੂ ਜੀ, ਗੁਰਦੁਆਰਾ ਬਿਬੇਕਸਰ ਦੇ ਦਰਸ਼ਨ ਕਰਾਉਣ ਲੱਗੇ ਵਾਹਿਗੁਰੂ ਜੀ। ਪਾਤਸ਼ਾਹੀ ਛੇਵੀਂ ਸ੍ਰੀ ਹਰਿਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ, ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ, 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 ਵਾਹਿਗੁਰੂ। ਸਰੋਵਰ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਪਰ ਸਰੋਵਰ ਬੜਾ ਵੱਡਾ ਸਰੋਵਰ ਵਾਹਿਗੁਰੂ ਜੀ। ਸੇਵਾ ਚੱਲਣ ਦੀ ਇੱਥੇ ਪੱਥਰ ਦੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਆ ਪੁਰਾਤਨ ਬੇਰੀ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਉੱਤੇ ਜਾ ਕੇ ਵਾਹਿਗੁਰੂ ਮੱਥਾ ਟੇਕ ਕੇ ਆਉਂਦੇ ਆ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਮੀਰੀ ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ ਵਾਹਿਗੁਰੂ ਜੀ। ਸ੍ਰੀ ਹਰਿਗੋਬਿੰਦ ਸਾਹਿਬ ਜੀ ਦਾ ਸਥਾਨ ਵਾਹਿਗੁਰੂ ਜੀ, ਕਰੋ ਦਰਸ਼ਨ। ਵਾਹਿਗੁਰੂ, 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 ਵਾਹਿਗੁਰੂ।
ਹਾਂ, ਪੌੜੀਆਂ ਚੜ੍ਹ ਕੇ ਜਾਣਾ ਪੈਣਾ ਵਾਹਿਗੁਰੂ ਜੀ।
ਵਾਹਿਗੁਰੂ ਜੀ, ਵੀਡੀਓ ਨਾ ਬਣਾਇਓ।
ਵਾਹਿਗੁਰੂ, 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 ਵਾਹਿਗੁਰੂ। ਕਰੋ ਵਾਹਿਗੁਰੂ ਦਰਸ਼ਨ। ਕਰੋ ਵਾਹਿਗੁਰੂ ਸਰੋਵਰ ਦੇ ਦਰਸ਼ਨ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ ਜੀ। ਵਾਹਿਗੁਰੂ। ਕਰੋ ਵਾਹਿਗੁਰੂ ਜੀ, ਗੁਰਦੁਆਰਾ ਮੰਜੀ ਸਾਹਿਬ ਜੀ ਦੇ ਦਰਸ਼ਨ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ। ਵਾਹਿਗੁਰੂ ਜੀ ਦੇ ਦਰਸ਼ਨ ਕਰਾਉਂਦੇ ਰਵਾਂਗੇ ਵਾਹਿਗੁਰੂ ਜੀ। ਵੀਡੀਓ ਥੱਲੇ ਕਮੈਂਟ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਆਪਾਂ ਦਰਸ਼ਨ ਕਰਾਉਣ ਲੱਗੇ ਵਾਹਿਗੁਰੂ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ। ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਕਰੋ ਵਾਹਿਗੁਰੂ ਦੇ ਦਰਸ਼ਨ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ। ਵਾਹਿਗੁਰੂ। ਵਾਹਿਗੁਰੂ, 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 ਕਰ ਆਏ ਵਾਹਿਗੁਰੂ ਦਰਸ਼ਨ ਬਾਬਾ ਜੀ ਦੇ। ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਵਾਹਿਗੁਰੂ ਜੀ ਬਾਬਾ ਦੀਪ ਸਿੰਘ ਜੀ। ਜੋੜੇ ਘਰ ਦੇ ਦਰਸ਼ਨ ਕਰੋ ਵਾਹਿਗੁਰੂ। ਵਾਹਿਗੁਰੂ, ਕਰੋ ਦਰਸ਼ਨ ਜੋੜੇ ਘਰ ਦੇ ਵਾਹਿਗੁਰੂ ਜੀ।